ਇਹ ਜਿਹੜੀ ਲਾਜਨ ਪ੍ਰਾਪਤ ਹੋਈ ਏ ਜਿੱਤ ਜਿਹੜੀ ਪ੍ਰਾਪਤ ਹੋਈ ਏ ਸਲੀਯੇ ਦੇ ਆ ਵੇਖੋ ਦੋ ਬੰਦੇ ਲੈਟਰ ਵਾਲੇ ਕਿਹਾ ਹੈਗੇ ਤੇ ਮੇਰੇ ਬਹੁਤ ਭਰਾ ਨੇ ਪਰ ਆ ਦੋ ਬੰਦਿਆਂ ਦਾ ਵੀ ਮਸਲਬ ਸਾਰੇ ਮੈਨੂੰ ਸਾਰੇ ਵੀਰਾਂ ਦਾ ਹੀ ਪਰ ਸਾਰੀ ਟੀਮ ਦਾ ਹੀ ਪਰ ਇਹਨਾਂ ਦੋ ਬੰਦਿਆਂ ਦੇ ਸਿਰਾਂ ਪੈਂਦਾ ਵਾ ਮੈਂ ਤੇ ਕਾਊਂਟਿੰਗ ਦੇ ਵਿੱਚ ਵੀ ਨਹੀਂ ਘਰੋਤਾ ਕਾਊਂਟਿੰਗ ਦੇ ਵਿੱਚ ਵੀ ਮੇਰੇ ਇਹੀ ਭਰਾ ਘਰੋਤੇ ਨੇ ਜਿਨ੍ਹਾਂ ਨੇ ਮੈਨੂੰ ਆ ਕੇ ਦੱਸਿਆ ਕਿ ਆਪਾਂ ਦੇਖ ਲਈ ਪਿਛਲੇ ਲੰਬੇ ਸਮੇਂ ਤੋਂ ਵੀ ਆਪ ਜੀ ਇਹ ਜ਼ਿੰਮੇਵਾਰੀ ਸੰਭਾਲ ਦੇ ਰਹੇ ਹੋ ਹੁਣ ਫੇਰ ਇਹ ਜ਼ਿੰਮੇਵਾਰੀ ਤੁਹਾਨੂੰ ਮਿਲੀ ਆ ਜਿਨਨੇ ਵੀ ਮੰਡੀ ਦੇ ਵੋਟਰ ਆ ਉਹਨਾਂ ਦਾ ਕਿੰਨਾ ਕਿ ਧੰਨਵਾਦ ਕਰਦਾ ਧੰਨਵਾਦ ਇਹ ਜਿੰਨਾ ਕਰਨਾ ਮੈਂ ਥੋੜਾ ਇਹਨਾਂ ਦੀ ਹਮੇ ਮੂਲ ਤੇ ਦੇਖ ਨਹੀਂ ਸਕਦਾ ਪਰ ਫਿਰ ਵੀ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮਲੂਮ ਬੜੀਆਂ ਬੜੀਆਂ ਤਾਕਤਾਂ ਸੀਗੀਆਂ ਮੇਰੇ ਪਰਿਵਾਰ ਵੀ ਰਾਹ ਨੂੰ ਜੁੜਿਆ ਹੀ ਮੇਰੇ ਸੱਜਣ ਮਿੱਤਰ ਜਿਨ੍ਹਾਂ ਮੇਰੇ ਨਾਲ ਖਾਦਾ ਪੀਤਾ ਮੇਰੀਆਂ ਲੱਤਾਂ ਕਿੱਥੇ ਨੂੰ ਉਹ ਵੀ ਫਿਰਦੇ ਹੀ ਮਹਾਰਾਜ ਨੇ ਮਿਹਰ ਕੀਤੀ ਬਾਬੇ ਦੀਪ ਸਿੰਘ ਨੇ ਤੇ ਕੋਈ ਵਾਲ ਨਹੀਂ ਵਿੰਗਾ ਹੋਇਆ ਸਾਡਾ ਕਿੰਨੀਆਂ ਟੋਟਲ ਵੋਟਾਂ ਸੀ ਇਹ ਤੁਹਾਨੂੰ ਇਹ ਸਾਢੀ ਦੱਸਣਗੇ ਜਨਤ ਸਰਟੀ ਕਿੰਨੀਆਂ ਵੋਟਾਂ ਹਾਂਜੀ ਸਰ ਦਾ ਪ੍ਰਣਾਮ ਸਤਿ ਸ੍ਰੀ ਅਕਾਲ ਜੀ ਮੈਂ ਜਤਿੰਦਰ ਖੁਰਾਨਾ ਵੋਟਾਂ ਦੀ ਗਿਣਤੀ ਇਸ ਤਰ੍ਹਾਂ ਜੀ 135 ਵੋਟਾਂ ਪ੍ਰਧਾਨ ਹਰਣੂ ਪਈਆਂ ਬੱਤਰਾ ਜੀ ਨੂੰ ਤੇ 96 ਵੋਟਾਂ ਸੇਖੋ ਸਾਹਿਬ ਨੂੰ ਪਈਆਂ ਤੇ ਗੁਰਸ਼ੇਵਕ ਜੀ ਨੂੰ ਪਈਆਂ ਜੀ 98 ਵੋਟਾਂ 300 32 ਵੋਟਾਂ ਸੀ ਜਿਦੇ ਵਿੱਚੋਂ ਤਿੰਨ ਵੋਟਾਂ ਕੈਂਸਲ ਹੋਈਆਂ ਨੇ ਤੇ 329 ਵੋਟਾਂ ਦਾ ਰਿਜ਼ਲਟ ਆਇਆ ਜੀ ਕੀ ਲੱਗਦਾ ਹੈ ਦੁਬਾਰੇ ਫੇਰ ਜਿਹੜਾ ਪਿਛਲੀ ਇਹਨਾਂ ਦੇ ਚੰਗੇ ਕੰਮ ਕੀਤੇ ਆ ਫੇਰ ਅੱਜ ਲੋਕਾਂ ਨੇ ਉਸ ਨੂੰ ਦੁਹਰਾਇਆ ਜੀ ਲੋਕਾਂ ਨੇ ਉਹ ਚੰਗੇ ਕੰਮ ਕੀਤੇ ਉਸੇ ਚੀਜ਼ ਦਾ ਫਤਵਾ ਦਿੱਤਾ ਜੀ ਔਰ ਅਗਰ ਕੋਈ ਸਾਡੇ ਕੋਲ ਇਸ ਵਿੱਚ ਕਮੀ ਪੇਸ਼ੀ ਹੈਗੀ ਤੁਹਾਨੂੰ ਆਪਾਂ ਦੂਰ ਵੀ ਕਰਾਂਗੇ ਜ਼ਰੂਰ ਕਿਤਨਾ ਜਿਹੜੇ ਗਿਲੇ ਸ਼ਿਕਵੇ ਸੀਗੇ ਛੋਟੇ ਛੋਟੇ ਕੰਮਾਂ ਨੂੰ ਲੈ ਕੇ ਹੁਣ ਆਉਣ ਵਾਲੇ ਸਮੇਂ 'ਚ ਪ੍ਰਧਾਨ ਜੀ ਵੱਲੋਂ ਸਾਡੀ ਟੀਮ ਵੱਲੋਂ ਕੀਤੇ ਜਾਣਗੇ ਨਹੀਂ ਦੂਰ ਕਰਾਂਗੇ ਗਿਲੇ ਸ਼ਿਕਵੇ ਸ਼ਿਕਵੇ ਉਹਨਾਂ ਨਾਲ ਤੇ ਇਹੋ ਜੀ ਕੋਈ ਗੱਲ ਨਹੀਂ ਜੀ ਸ਼ਾਂਤਬਾਈ ਢੰਗ ਨਾਲ ਪਈਆਂ ਬਹੁਤ ਸ਼ਾਂਤਬਾਈ ਢੰਗ ਨਾਲ ਪਈਆਂ ਹੈ ਪੁਲਿਸ ਪ੍ਰਸ਼ਾਸਨ ਦਾ ਵੀ ਇਹਦੇ ਵਿੱਚ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਬਹੁਤ ਯੂਨੀਅਨ ਦਾ ਸਾਥ ਦਿੱਤਾ ਜੀ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ ਮੈਂ ਸਾਰਾ ਆਪਣਾ ਨਾਮ ਦੱਸ ਕੇ ਡੈਕ ਜੀ ਨੇ ਰਾਜਦੀਪ ਸਿੰਘ ਉਪਲ ਚੇਅਰਮੈਨ ਵੱਲਾ ਫਰੂਟ ਐਂਡ ਵੈਜੀਟੇਬਲ ਮਰਚੈਂਟਸ ਐਸੋਸੀਏਸ਼ਨ ਜੀ ਸਾਰਾ ਜਿਹੜੀ ਇਲੈਕਸ਼ਨ ਹੋ ਰਹੀ ਸੀ ਕਾਫੀ ਦਿਨਾਂ ਤੋਂ ਚੱਲ ਰਹੀ ਆ ਸੀ ਅੱਜ ਕਿੰਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ ਤੇ ਕਿੰਨੀਆਂ ਵੋਟਾਂ ਦੇ ਅੱਜ ਇਲੈਕਸ਼ਨ ਹੋਈ ਹੈ ਜੀ ਤਿੰਨ ਕੈਂਡੀਡੇਟ ਖੜੇ ਸਗੇ ਜੀ ਚਰਨਜੀਤ ਬਤਰਾ ਜੀ ਰਵਿੰਦਰ ਸਿੰਘ ਖੋਨ ਜੀ ਤੇ ਗੁਰਸੇਵਕ ਇਹਨਾਂ ਦਾ ਰਿਜ਼ਲਟਸ ਡਿਕਲੇਅਰ ਹੋ ਗਏ ਨੇ ਜੀ ਚਰਨਜੀਤ ਬਤਰਾ ਜੀ 135 ਵੋਟਾਂ ਲੈ ਕੇ ਗਏ ਨੇ ਗੁਰਸੇਵਕ 98 ਰਵਿੰਦਰ ਸਿੰਘ ਖੋਨ ਜੀ 96 ਵੋਟਾਂ ਜਿੱਤੇ ਸੋ ਬਤਰਾ ਜੀ 37 ਵੋਟਾਂ ਦੇ ਨਾਲ ਜਿੱਤੇ ਨੇ ਜੀ ਇਲੈਕਸ਼ਨ ਤੇ 10 ਯਰਸ ਵੀ ਉਹ ਹੀ ਪ੍ਰਧਾਨ ਸੀਗੇ ਜੀ ਤੇ ਐਤਕੀ ਵੀ ਜਿੰਨੇ ਵੀ 332 ਮੈਂਬਰਸ ਨੇ ਵੋਟਿੰਗ ਦੇ थ्रू ਉਹਨਾਂ ਨੇ ਆਪਣੇ ਰਾਈਟ ਐਕਸਰਸਾਈਜ਼ ਕੀਤੇ ਨੇ ਤੇ ਉਹਦੇ ਚੋਂ ਉਹੀ ਵਿਕਟੋਰੀਅਸ ਨਿਕਲੇ ਨੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਰਏ ਤੇ ਵੋਟਾਂ ਕਿਸ ਤਰ੍ਹਾਂ ਸ਼ਾਂਤ ਬੈਠੀਆ ਵੋਟਾਂ ਬਿਲਕੁਲ ਪੀਸਫੁਲੀ ਔਰ ਫੇਅਰ ਔਰ ਪੀਸਫੁਲ ਵੋਟਿੰਗ ਹੋਈ ਹੈ ਜੀ ਇਸ ਦੇ ਵਾਸਤੇ ਮੈਂ ਸਾਡੇ ਕਮਿਸ਼ਨਰ ਆਫ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਜੀ ਦਾ ਬਹੁਤ ਧੰਨਵਾਦੀ ਆ ਜੀ ਉਹਨਾਂ ਨੇ ਬਹੁਤ ਸਖਤ ਅੱਛੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਸੀ ਮਾਰਕੀਟ ਕਮੇਟੀ ਨੇ ਵੀ ਪੂਰਾ ਸਹਿਯੋਗ ਦਿੱਤਾ ਜੋ ਜੋ ਸਾਡ ਨੂੰ ਰਿਕੁਆਇਰਮੈਂਟ ਸੀਗੀ ਉਹ ਉਹਨਾਂ ਨੇ ਵੀ ਸਾਡੇ ਨਾਲ ਪੂਰਾ ਸਹਿਯੋਗ ਦਿੱਤਾ ਸਾਡੇ ਜਿੰਨੇ ਵੀ ਮੈਂਬਰ ਸਹਬਾਨ ਸੀਗੇ ਉਹਨਾਂ ਨੇ ਵੀ ਇੱਕ ਬੜਾ ਅੱਛਾ ਐਗਜ਼ੈਂਪਲ ਪੀਸਫੁਲੀ ਵੋਟਿੰਗ ਕਰਕੇ ਔਰ ਇਸ ਚੀਜ਼ ਨੂੰ ਐਗਜ਼ੀਕਿਊਟ ਕਰਾਇਆ ਸੋ ਮੈਂ ਓਵਰਆਲ ਆਪਣੇ ਪ੍ਰਸ਼ਾਸਨ ਦਾ ਔਰ ਆਪਣੇ ਐਸੋਸੀਏਸ਼ਨ ਦਾ ਬਹੁਤ ਧੰਨਵਾਦੀਆਂ ਕਿਉਂਕਿ ਜ਼ਿੰਮੇਵਾਰੀ ਮੇਰੇ ਤੇ ਸੋਲੀ ਦਿੱਤੀ ਗਈ ਸੀਗੀ ਟੂ ਐਗਜ਼ੀਕਿਊਟ ਪ੍ਰੈਸਾਈਡਿੰਗ ਆਫਿਸਰ ਮੈਂ ਸੀਗਾ ਔਰ ਮੈਂ ਬਹੁਤ ਥੈਂਕਫੁਲ ਔਰ ਗ੍ਰੇਟਫੁਲ ਹਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਇਹਨੂੰ ਇੱਕ ਸਕਸੈਸਫੁਲ ਇਲੈਕਸ਼ਨ ਅੱਜ ਕਰਵਾਈ ਹੈ ਜੀ ਬਤਰਾ ਬਤਰਾ ਜੀ ਜਿੱਥੇ ਜ਼ਰੂਰ ਨੇ ਜੀ ਬਟ ਅੰਮ੍ਰਿਤਸਰ ਜਿਹੜੀ ਵੱਲਾ ਸਬਜ਼ੀ ਮੰਡੀ ਹੈ ਤੇ ਇੱਕ ਨੋਨ ਫੈਕਟ ਹੈ ਕਿ ਬਹੁਤ ਹੀ ਜ਼ਿਆਦਾ ਡਿਵੈਲਪਮੈਂਟ ਦਾ ਕੰਮ ਇਹਦੇ ਤੇ ਰੁਕਿਆ ਹੋਇਆ ਹੈ ਕੁਝ ਵਾਰੀ ਇਹ ਕਿਹਾ ਜਾਂਦਾ ਜੀ ਕਿ ਇਹਦੇ ਅੰਦਰ ਅੰਡਰ ਦਾ ਐਮਿਊਨੇਸ਼ਨ ਡੰਪ ਹੈ ਬਟ ਬਤਰਾ ਜੀ ਨੂੰ ਆਈ ਥਿੰਕ ਮੈਂਬਰਸ ਨੇ ਅੱਤ ਕੀ ਬਹੁਤ ਹੀ ਪ੍ਰੀਕ ਇਲੈਕਸ਼ਨ ਕੈਂਪੇਨਿੰਗ ਦੇ ਅੰਦਰ ਐਸ ਗੱਲ ਦਾ ਮੁੱਦਾ ਉਠਾਇਆ ਗਿਆ ਹੈ ਅਸੀਂ ਲੋਕਲ ਗਵਰਨਮੈਂਟ ਕੋਲ ਵੀ ਇਹ ਇਸ਼ੂਸ ਲੈ ਕੇ ਜਾਵਾਂਗੇ ਮਤਲਬ ਸਫਾਈ ਕਰਨ ਵਾਸਤੇ ਕੋਈ ਆਰਮੀ ਨਹੀਂ ਰੋਕਦੀ ਜੀ ਇੱਕ ਬੇਸਿਕ ਚੀਜ਼ ਹੈ ਜਿੱਥੇ ਖਾਨ ਪੀਨ ਹੈ ਸਾਰਾ ਸ਼ਹਿਰ ਨੂੰ ਅਸੀਂ ਰੋਕਦੇ ਹਾਂ ਕੋਈ ਆਰਮੀ ਦਾ ਬੰਦਾ ਆ ਕੇ ਸਫਾਈ ਕਰਨ ਸਫਾਈ ਦਾ ਠੇਕੇ ਵੀ ਦਿੱਤੇ ਗਏ ਨੇ ਬਟ ਸਫਾਈ ਨਹੀਂ ਹੁੰਦੀ ਉਹ ਠੇਕੇਦਾਰ ਕਿਉਂ ਨਹੀਂ ਕਰਦੇ ਉਹਦੀ ਜਵਾਬਦਾਰੀ ਵਿਭਾਗ ਦੇ ਕੋਲ ਹੈ ਵਿਭਾਗ ਦੀ ਜਵਾਬਦਾਰੀ ਸਰਕਾਰ ਕੋਲ ਹੈ ਅਸੀਂ ਵੀ ਬਹੁਤ ਦੇਰ ਇਸ ਚੀਜ਼ ਨੂੰ ਵੇਟ ਕਰਦੇ ਰਹੇ ਹਾਂ ਬਟ ਆਈ ਥਿੰਕ ਲੋਕੀ ਐਸ ਵੇਲੇ ਅਖ ਚੁੱਕੇ ਨੇ ਡਵੈਲਪਮੈਂਟ ਵਰਕਸ ਹੋਣੇ ਚਾਹੀਦੇ ਨੇ ਕੁਝ ਦਿਨ ਪਹਿਲੇ ਐਮ ਐਲ ਏ ਸਾਹਿਬ ਵੀ ਇੱਥੇ ਆਏ ਸੀਗੇ ਸਾਡੇ ਏਰੀਆ ਦੇ ਐਮ ਐਲ ਏ ਸਾਹਿਬ ਵੀ ਆਏ ਸੀਗੇ ਉਹ ਕੁਝ ਸਟੇਟਮੈਂਟਸ ਦੇ ਕੇ ਗਏ ਸੀਗੇ ਕਿ ਜੀ ਉਹ ਕੰਮ ਕਰਨਾ ਚਾਹੁੰਦੇ ਨੇ ਅਸੀਂ ਉਹਨਾਂ ਨੂੰ ਇਨਵਾਈਟ ਕਰਾਂਗੇ ਉਹਨਾਂ ਕੋਲ ਜਾਵਾਂਗੇ ਔਰ ਉਹਨਾਂ ਨੂੰ ਇਨਸ਼ੋਰ ਕਰਾਂਗੇ ਕਰਵਾਵਾਂਗੇ ਜੀ ਕਿ ਤੁਸੀਂ ਕਾਈਂਡਲੀ ਆਓ ਕੰਮ ਕਰੋ ਕੰਮ ਕਰਨ ਨੂੰ ਕੋਈ ਨਹੀਂ ਇੱਥੇ ਰੋਕਦਾ ਪਿਆ ਕਿਸੇ ਨੂੰ ਨਹੀਂ ਕੋਈ ਰੋਕਦਾ ਪਿਆ ਔਰ ਕੰਮ ਦੀ ਬਹੁਤ ਲੋੜ ਹੈ ਪ੍ਰਿਜ਼ਿੰਗ ਜੀ ਸਰ ਅੱਜ ਜਿਹੜੀ VOTING ਸੀ ਜਿੱਤ ਪ੍ਰਾਪਤ ਹੋਈ ਆ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਮੈਂ ਜੀ ਪ੍ਰਧਾਨ ਜੀ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ ਔਰ ਇਹਨਾਂ ਨਾਲ ਨਾਲ ਸਾਰੇ ਹੀ ਜਿਨ੍ਹਾਂ ਸਾਡੇ ਮੰਡੀ ਦੇ 100 ਜਾਨ ਵੋਟਰ ਸਾਡੇ ਮੈਂਬਰ ਉਹਨਾਂ ਨੂੰ ਬਹੁਤ ਦਿਲੋਂ ਵਧਾਈ ਦਿੰਦੇ ਆ ਜੀ ਜਿਨ੍ਹਾਂ ਸਾਡੇ ਪਿਛੇ ਲੱਗੇ ਇੰਨਾ ਸੰਯੋਗ ਦਿੱਤਾ ਇੰਨਾ ਸਾਡੇ ਪਿਛੇ ਜੋਰ ਲਾਇਆ ਸਾਰੇ ਵਧਾਈ ਦੇ ਬਹੁਤ ਬਹੁਤ ਪਾਤਰ ਨੇ ਜੀ ਨਾ ਜੀ ਨਾ ਬਿਲਕੁਲ ਨਹੀਂ ਜੀ ਬਿਲਕੁਲ ਪ੍ਰਸ਼ਾਸਨ ਵੀ ਬਹੁਤ ਵਧੀਆ ਸਾਡਾ ਸਾਥ ਦਿੱਤਾ ਉਹ ਤੁਹਾਡੇ ਪ੍ਰੈਸ ਵੀਰ ਵੀ ਸਾਰੇ ਸਵੇ ਦੇ ਸਾਡੇ ਨਾਲ ਹੀ ਆ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਈ ਦੁਬਾਰੇ ਫੇਰ ਜਿਹੜਾ ਪ੍ਰਧਾਨ ਜੀ ਦੇ ਸਿਰ ਤੇ ਸੇਰਾ ਜਿੱਦ ਨਾਲ ਵਜਾ ਜੀ ਕੀ ਕਹਿਣਾ ਚਾਹੋਗੇ ਵੋਟਰ ਸਾਹਿਬਾਨ ਦਾ ਦੇਖੋ ਜੀ ਵੋਟਰ ਸਾਹਿਬਾਨ ਦਾ ਬਹੁਤ ਬਹੁਤ ਥੈਂਕਸ ਆ ਦੂਸਰਾ ਇਹ ਉਹਨਾਂ ਨੇ ਬਹੁਤ ਵਿਸ਼ਵਾਸ ਆ ਸਾਡੇ ਉੱਪਰ ਔਰ ਜਿਹੜੀ ਪਹਿਲਾਂ ਵੀ ਇਲੈਕਸ਼ਨ ਦੇ ਵਿੱਚ ਕਮੀਆਂ ਹੋ ਸਕਦਾ ਰਹਿ ਗਈਆਂ ਹੁਣ ਉਹਨਾਂ ਨੂੰ ਪੂਰਾ ਕਰਾਂਗੇ ਮੰਡੀ ਦੇ ਪ੍ਰਬੰਧ ਨੇ ਹੋਰ ਵੀ ਜਿਵੇਂ ਆਪਣੇ ਫੜੀਏ ਵੀਰ ਆ ਉਹਨਾਂ ਦੀਆਂ ਮੁਸ਼ਕਲਾਂ ਆਪਣੇ ਵੀਰ ਜਿਹੜੇ ਇਥੇ ਮੰਡੀ ਚ ਮਨੀਮ ਦੇ ਕੰਮ ਕਰਦੇ ਨੇ ਉਹਨਾਂ ਦੀ ਵੀ ਕਈ ਮੁਸ਼ਕਲਾਂ ਨੇ ਉਹਨਾਂ ਸਾਰਿਆਂ ਨੂੰ ਹੀ ਬੈਠ ਕੇ ਸਾਰਿਆਂ ਨੂੰ ਹੱਲ ਕਰਾਂਗੇ ਇਹ ਪ੍ਰਾਪਤ ਹੋਈ ਉਹਦੇ ਬਾਰੇ ਲਟਾਂ ਭਾਈ ਨਾਲ ਕਰੋ ਇੰਦਰਪੀਰ ਸਿੰਘ ਬਿੱਲਾ ਨਿਯਾਮਪੁਰ ਇਹ ਜਿਹੜੀ ਜਿੱਤ ਆ ਇਹ ਸਾਡੇ ਮੰਡੀ ਵਾਲੇ ਉਹਨਾਂ ਭਰਾਵਾਂ ਦੀ ਜਿੱਤ ਆ ਜਿਹੜੀ ਟੀਮ ਆ ਸਾਰੀ ਵੇਚਦੇ ਜਣਾ ਇਹਨਾਂ ਦਿਨ ਰਾਤ ਇੱਕ ਮਿਹਨਤ ਕੀਤੀ ਵਿਸ਼ਵਾਸ ਤਕਾਇਆ ਇੰਨਾ ਵਧੀਆ ਵਿਸ਼ਵਾਸ ਦਿੱਤਾ ਇਹਨਾਂ ਨੇ ਸਾਰਿਆਂ ਨੇ ਨਾਲ ਚਲੇ ਆਈ ਔਰ ਸਾਡੀ ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਬਣਾਤੀ ਇੱਥੋਂ ਤੱਕ ਕਿ ਇੱਥੋਂ ਦੇ ਐਮਐਲਏ ਸਾਹਿਬ ਕਹਿੰਦੇ ਇਹ ਕਰਨਾ ਉਹ ਕਰਨਾ ਇਹਨਾਂ ਨੇ ਕੋਈ ਡਰੇ ਨਹੀਂ ਕੋਈ ਗੱਲਬਾਤ ਨਹੀਂ ਠੀਕ ਹੈ ਯਾਰ ਜਿਹੜੀ ਗੱਲਬਾਤ ਆ ਰਹੀ ਏ ਉਹਨਾਂ ਨੇ ਕਹਿੰਦੇ ਜੀ ਅਸੀਂ ਕੰਮ ਨਹੀਂ ਉਹ ਕੰਮ ਕਿਸਨੇ ਨਹੀਂ ਰੋਕੇ ਠੀਕ ਹੈ ਜਿਹੜੇ ਰੋਕਦੇ ਹੀ ਉਹ ਉੱਪਰ ਵਾਲੇ ਜਾਣਦੇ ਨੇ ਇਹ ਬੰਦੇ ਵੀ ਮੰਡੀ ਗੱਲ ਜਾਣਦੇ ਸੋ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਾਰਿਆਂ ਨੂੰ ਲੈ ਕੇ ਇਹਨਾਂ ਪਰਵਾਹ ਦਾ ਸਾਥ ਦਿੱਤਾ ਸਰ ਬਿਲਕੁਲ ਬਿਲਕੁਲ ਵਿਰੋਧ ਕੀਤਾ ਇਹ ਕਰਦਾ ਉਹ ਬਸ ਜਿਨ੍ਹਾਂ ਨੇ ਕਰਨਾ ਉਹਨਾਂ ਕਰੀ ਜਾਣਾ ਉਹਦਾ ਸਾਨੂੰ ਕੋਈ ਨਹੀਂ ਅਸੀਂ ਭਰਾਵਾਂ ਦੀ ਇਹ ਇਹ ਸਾਡੀ ਭਰਾਵਾਂ ਦੀ ਲਕਸ਼ ਨਹੀਂ ਮੰਡੀ ਵਾਲਾ ਇੱਕ ਪਰਿਵਾਰ ਆ ਪਰਿਵਾਰ ਸੀ ਜਦੋਂ ਕੋਈ ਵੱਡਾ ਇਹ ਤੁਲ ਤੁਲ ਦੇ ਮੁਖੀਆ ਚੋਣਦੇ ਅਸੀਂ ਆਪਣਾ ਮੁਖੀਆ ਚੋਣਨਾ ਹੀ ਉਹਨਾਂ ਦੀ ਲਿਵਾਣ ਵਰ ਨਹੀਂ ਚਾਹੀਦੀ ਉਹ ਛਿਰ ਮੱਥੇ ਉਹਨਾਂ ਨੇ ਕੀਤੀ ਆ ਠੀਕ ਆ ਬਾਕੀ ਗੁਰੂ ਰਾਮਦਾਸ ਨੇ ਇਹਨਾਂ ਭਰਾਵਾਂ ਦੇ ਸਾਰਿਆਂ ਦੇ ਸਿਰ ਤੇ ਹੱਥ ਰੱਖਿਆ ਜੁਥਰੀ ਕਿੰਨੀਆਂ ਵੋਟਾਂ ਨੇ ਜਿੱਤੇ ਆ ਜੀ ਬਹੁਤ ਵੱਡੀ ਜਿੱਤ ਆ ਜਿੱਤ ਦੇ ਇੱਕ ਬੋਰਡ ਦੀ ਮਾਲਕ ਨਹੀਂ ਹੁੰਦੀ 33 ਵੋਟਾਂ ਨੇ ਜਿੱਤੇ ਆ ਹੀ ਬਾਕੀ ਜੋ ਵੀ ਕਿਸ ਨੇ ਬੜਾ ਯੋਗ ਲਾਇਆ ਜੋ ਕੁਝ ਕੀਤਾ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਸਾਰੇ ਭਰਾਵਾਂ ਦੇ ਸਿਰ ਤੇ ਹੱਥ ਲਗਾਇਆ ਮਾਲਕ ਇਤਰਾ ਹੀ ਚੜ੍ਹਦੀਆਂ ਕਲਾ ਰੱਖੇ ਅਸੀਂ ਸਾਰਿਆਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਕਰੀਏ ਮੰਦਿਰੇ ਵੱਤ ਵੱਤ ਕੰਮ ਕਰਾ ਸੀਗੇ ਇਹੋ ਹੀ ਸਾਡੀ ਆਸ ਮਰਾਜ ਹੈ ਤੇ ਇਹੋ ਹੀ ਸਾਡੇ ਭਰਾਵਾਂ ਦੇ ਨਾਲ ਥੈਂਕ ਯੂ ਮਿਹਰਬਾਨੀ ਇਹਨਾਂ ਦੀ ਪ੍ਰਭਜੋ ਸਿੰਘ ਬਤਰਾ ਜੀ ਅੱਜ ਜਿਹੜੀ ਬਤਰਾ ਸਾਹਿਬ ਦੀ ਜਿੱਤ ਜਿੱਤ ਕਿਹਨਾਂ ਚਾਹੋ ਜਿੱਤ ਵੇਖੋ ਇੱਕ ਪ੍ਰਧਾਨ ਦੀ ਜਿੱਤ ਨਹੀਂ ਹੁੰਦੀ ਪੂਰੀ ਟੀਮ ਦੀ ਜਿੱਤ ਹੁੰਦੀ ਹੈ ਇੱਕ ਨਾਲ ਬੈਕਐਂਡ ਤੇ ਸਾਰੀ ਟੀਮ ਕੰਮ ਕਰਦੀ ਹੈ ਖਾਲੀ ਪ੍ਰਧਾਨ ਜੀ ਕੰਮ ਨਹੀਂ ਕਰਦੇ ਉਹ ਟੀਮ ਤੁਹਾ ਚਲੋ ਫੇਰ ਸਾਡਾ ਹੋਂ ਹੈ ਰਿਪਰੈਜ਼ੈਂਟ ਕਰਦਗੇ ਸਾਨੂੰ ਪਰ ਇਹ ਜਿੱਤ ਸਾਰੇ ਭਰਾਵਾਂ ਦੀ ਕਹੋ ਪ੍ਰਧਾਨ ਜੀ ਇਕੱਲੇ ਦੀ ਨਹੀਂ ਕਹੋ ਪਿਛਲੇ ਲੰਬੇ ਸਮੇਂ ਤੋਂ ਵੀ ਪ੍ਰਧਾਨ ਜੀ ਜਿਹੜਾ ਵਾ ਇਹ ਜ਼ਿੰਮੇਵਾਰੀ ਸੰਭਾਲਦੇ ਆ ਰਹੇ ਕਿ ਲੱਗਦਾ ਹੁਣ ਵੀ ਜਿਹੜੇ ਜਿੰਨੇ ਵੀ ਵੋਟਰ ਉਹਨਾਂ ਨੇ ਸਾਬਤ ਕੀਤਾ ਕਿ ਇਹ ਚੰਗੇ ਕੰਮ ਕੀਤੇ ਜਿਹੜੇ ਫੇਰ ਅੱਗੇ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਬਿਲਕੁਲ ਜੀ ਬਿਲਕੁਲ ਆਉਣ ਵਾਲੇ ਸਮੇਂ ਵਿੱਚ ਜਿਹੜੇ ਮੰਡੀ ਦੇ ਹੋਰ ਵਿਕਾਸ ਕਰਜਾਂ ਦੇ ਕੰਮ ਤੁਹਾਡੇ ਉਹ ਕਰਾਂਗੇ ਜਿਹੜੀਆਂ ਕਮੀਆਂ ਨੇ ਹੁਣ ਪੂਰੀਆਂ ਕਰਾਂਗੇ ਇੱਕ ਟੀਮ ਵਰਕ ਕੰਮ ਕਰੇਗੀ ਪੂਰਾ ਯੂਥ ਕੰਮ ਯੂਥ ਅੱਗੇ ਆਏਗੀ ਉਹ ਕੰਮ ਕਰੇਗੀ ਹੁ ਇੱਕ ਪਿਤਾ ਦੀ ਜੇਤੇ ਦੀ ਖੁਸ਼ੀ ਵਿੱਚ ਇੱਕ ਪੁੱਤਰ ਨੂੰ ਬੜੀ ਖੁਸ਼ੀ ਹੁੰਦੀ ਆ ਬਿਲਕੁਲ ਜੀ ਤੇ ਜਿਹੜੇ ਭਰਾ ਵੀ ਲਾਗੇ ਬਾਹਾਂ ਖੜੇ ਆ ਕੀ ਕਰਨੀ ਚਾਹਗੇ ਦੇਖੋ ਭਰਾ ਭਰਾ ਹੀ ਬਾਹਾਂ ਹੁੰਦੇ ਨੇ ਜੇਤੇ ਚਲੋ ਖੁਸ਼ੀ ਤੇ ਹੁੰਦੀ ਹੀ ਆ ਪਰ ਜੇ ਕੁਛ ਕੀਤਾ ਤੇ ਆਪਾਂ ਜੇਤੇ ਦੇ ਹੱਕਦਾਰ ਆ ਨਾ ਜੇ ਕੁਛ ਕੀਤਾ ਨਾ ਹੁੰਦਾ ਤਾਂ ਫਿਰ ਆਪਾਂ ਉਮੀਦ ਹੀ ਕੀ ਰੱਖਣੀ ਸੀ ਸਾਹਮਣੇ ਵੇਖੋ ਇਧਰ ਸਾਰੇ ਗਾਂ ਵਾਸਤੇ ਜਿਹੜਾ ਬਾ ਇਹ ਜਿਹੜੇ ਧੰਨਵਾਦ ਦੇ ਤੋ ਸਾਰੇ ਵੋਟਾਂ ਨੂੰ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਧੰਨਵਾਦ ਮੈਂ ਰਹਿਣਾ ਹੈ ਅਨੁਭਵ ਕਰਾਂਗੇ ਬਾਕੀ ਦਿਨਾਂ ਨੀਂਦ ਕਰਾਂਗੇ ਹੋਰ ਮਿਹਨਤ ਕਰਾਂਗੇ ਹੋਰ ਕੰਮ ਕੀ ਹੋ ਸਕਦਾ ਮੱਡੀ ਵਾਸਤੇ ਉਹ ਦੇਖਾਂਗੇ ਤੇ ਸਾਰੇ ਰਲ ਕੇ ਕੰਮ ਕਰਾਂਗੇ ਪੁਲਿਸ ਪ੍ਰਸ਼ਾਸਨ ਸਵੇਰ ਤੋਂ ਸੇਵਾ ਚ ਲੱਗਾ ਬਿਲਕੁਲ ਜੀ ਬਹੁਤ ਉਹਨਾਂ ਦਾ ਧੰਨਵਾਦ ਹੈ ਉਹਨਾਂ ਨੇ ਬੜਾ ਸਿਸਟਮੈਟਿਕਲੀ ਸਾਡਾ ਸਾਥ ਦਿੱਤਾ ਹੈ ਇੱਥੇ ਏਡੀਸੀਪੀ 3 ਸਰਪਾਲ ਸਿੰਘ ਜੀ ਆਪਸੀ ਦੋ ਡਿਪਟੀ ਸੀਗੇ ਚਾਰ ਐਸਐਚਓ ਸੀਗੇ ਔਰ ਬੜਾ ਵਧੀਆ ਕੰਮ ਹੋਇਆ ਸ਼ਾਂਤੀ ਪੂਰਕ ਹੋਇਆ ਪ੍ਰਸ਼ਾਸਨ ਵੱਲੋਂ ਬਹੁਤ ਧੰਨਵਾਦ ਪੂਰਾ ਸਹਿਯੋਗ ਮਿਲਿਆ ਜੀ ਪੂਰਾ ਹਾਂ ਜੀ thanks you yeah.